ਮੈਂ ਮਾਲਸ਼ ਕਰਦਾਂ ਜਿੱਥੇ ਤੁਹਾਡੇ ਸੱਟ ਲੱਗੀ ਆ। ਕਿੰਨਾ ਕੁ ਦਰਦ ਹੋ ਰਿਹਾ?
ਰਾਂਝੇ ਦੇ ਮਾਮਾ, ਤੁਸੀਂ ਚਾਹੇ ਜਿੰਨੇ ਮਰਜ਼ੀ ਹੱਥ ਪੈਰ ਚਲਾਓ, I think ਤੁਹਾਡੇ ਕੋਲ ਆਰਾਮ ਨਹੀਂ ਆਣਾ। ਤੁਸੀਂ ਸ਼ਮਸ਼ੇਰ ਜੀ ਨੂੰ ਬੁਲਾਓ।
ਨਾ ਸ਼ਮਸ਼ੇਰ ਨੂੰ ਬੁਲਾਉਣ ਨੂੰ ਉਹ ਸਾਲਾ ਹਕੀਮ ਤਾਰਾ ਚੰਦ ਆ? ਨਾਲੇ ਮੈਂ ਮਰ ਗਿਆ। ਮੇਰਾ ਜੀ ਕਰਦਾ ਮੈਂ ਹਥੌੜੀਆਂ ਮਾਰ ਮਾਰ ਉਹ ਪੌੜੀਆਂ ਹੀ ਭੰਨ ਦਿਆਂ ਜਿੱਥੋਂ ਤੁਸੀਂ ਡਿੱਗੇ ਸੀ।
ਮਾਮਾ ਜੀ, ਜੇ ਤੁਸੀਂ ਸਾਡੀਆਂ ਪੌੜੀਆਂ ਹੀ ਭੰਨਤੀਆਂ, ਸਾਡੇ ਭੂਆ ਜੀ ਉੱਪਰ ਚੜਨਗੇ ਕਿੱਥੋਂ?
ਬੈਂਕਾਕ ਆ ਗਈ ਪਰ ਅਕਲ ਨਹੀਂ ਆਈ।
ਹਾਂਜੀ?
ਇਹਨੂੰ ਕਹਿ ਰਿਹਾ। ਓਏ ਕਮਲੀਏ, ਅੱਜ ਕੱਲ੍ਹ ਲੋਕੀ ਉੱਪਰ ਚੜਨ ਲਈ ਪੌੜੀ ਦਾ ਇਸਤੇਮਾਲ ਘੱਟ ਕਰਦੇ ਆ, ਘੋੜੀ ਦਾ ਵੱਧ ਕਰਦੇ ਆ। ਲੱਗੀ ਆ ਗੱਲਾਂ ਮਾਰਨ। ਤੁਸੀਂ ਦੱਸੋ ਜੀ, ਦਰਦ ਕਿੱਥੇ ਹੋ ਰਿਹਾ?
ਉੱਥੇ।
ਇੱਥੇ?
ਥੋੜਾ ਉੱਤੇ।
ਇੱਥੇ?
ਥੋੜਾ ਹੋਰ ਉੱਤੇ।
ਤੂੰ ਬਾਹਰ ਚੱਲ।
ਮਾਮਾ ਜੀ, ਜੇ ਤੁਹਾਡੀ ਗੱਲ ਸਮਝ 'ਚ ਨਹੀਂ ਉਤਰ ਰਹੀ ਤਾਂ ਮੈਂ ਸ਼ਮਸ਼ੇਰ ਜੀ ਨੂੰ ਬੁਲਾਵਾਂ?
ਉਹ ਤੋਂ ਆਪਣੇ ਉਤਰੇ ਮੁੱਢ ਤਾਂ ਸਾਲੇ ਤੋਂ ਚਾੜ੍ਹ ਨਹੀਂ ਹੋਇਆ ਹਜੇ ਤੱਕ, ਲੋਕਾਂ ਦੇ ਹੱਡ ਗੋਡੇ ਚਾੜ੍ਹ ਦੂਗਾ। ਨਾਲੇ ਇੱਕ ਗੱਲ ਨਾ ਭੁੱਲੀਂ, ਜਿਹਦਾ ਗੰਨਾ ਉਹਦੀ ਉਹ ਭੇਲੀ, ਜਿਹਨੇ ਪੱਟ ਲਈ ਸਮਝ ਲਾ ਉਹਦੀ ਇਹ ਸਹੇਲੀ।
ਮਤਲਬ?
ਅੱਬ ਮੇਰਾ ਮਤਲਬ ਤੂੰ ਬਹੁਤੀਆਂ ਸਲਾਹਾਂ ਨਾ ਦੇ, ਅੰਦਰੋਂ ਲਿਆ ਕੇ ਹਲਦੀ ਵਾਲਾ ਦੁੱਧ ਦੇ।
ਠੀਕ ਹੈ ਜੀ।
But I don't like ਦੁੱਧ।
ਚੱਲ ਕੱਲੀ ਹਲਦੀ ਲਿਆ ਦੇ ਸ਼ੁੱਧ।